ਸਤਿ ਸ਼੍ਰੀ ਅਕਾਲ। ਲੈ ਕੇ ਆਏ ਹਾਂ ਜੀ ਕਹਾਣੀ ਜੀਤੀ ਬਲੈਤਣ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ। ਆਓ ਸ਼ੁਰੂ ਕਰੀਏ ਕਹਾਣੀ। ਮੈਂ ਆਪਣੀ ਪੜ੍ਹਾਈ ਪੂਰੀ ਕਰਕੇ ਮਾਸਟਰ ਦੀ ਨੌਕਰੀ ਲੱਗ ਗਿਆ ਸੀ। ਰੋਜ਼ ਕੰਮ ਤੋਂ ਆਉਣਾ ਜਾਣਾ ਮੁਸ਼ਕਿਲ ਹੋ ਗਿਆ ਸੀ, ਇਸ ਕਰਕੇ ਸ਼ਹਿਰ ਵਿੱਚ ਹੀ ਮਕਾਨ ਕਿਰਾਏ 'ਤੇ ਲੈ ਲਿਆ ਸੀ। ਇੱਕ ਕੰਮ ਵਾਲੀ ਵੀ ਰੱਖੀ ਹੋਈ ਸੀ ਰੋਟੀ ਪਾਣੀ ਲਈ, ਸਵੇਰੇ ਸ਼ਾਮ ਆ ਕੇ ਬਣਾ ਜਾਂਦੀ ਸੀ ਰੋਟੀ। ਸ਼ਨੀਚਰਵਾਰ ਨੂੰ ਸਕੂਲ ਤੋਂ ਸਿੱਧਾ ਘਰ ਚਲੇ ਜਾਂਦਾ ਸੀ। ਪੂਰਾ ਹਫ਼ਤਾ ਕੰਮ ਵਾਲੀ ਦੀ ਰੋਟੀ ਖਾ ਕੇ ਪੱਕ ਜਾਂਦਾ ਸੀ। ਛੁੱਟੀ ਵਾਲੇ ਦਿਨ ਇਹ ਸੋਚ ਕੇ ਘਰੇ ਚਲੇ ਜਾਂਦਾ ਸੀ, ਚਲੋ ਘਰੇ ਸਭ ਨੂੰ ਮਿਲ ਆਵਾਂਗੇ, ਨਾਲੇ ਇਸ ਬਹਾਨੇ ਦੋ ਦਿਨ ਮਾਂ ਦੇ ਹੱਥਾਂ ਦੀ ਰੋਟੀ ਖਾ ਆਵਾਂਗੇ। ਅੱਜ ਜਦੋਂ ਪਿੰਡ ਪਹੁੰਚਿਆ ਤਾਂ ਕੀ ਦੇਖਦਾ ਹਾਂ, ਸਾਡੇ ਪਿੰਡ ਦੇ ਮਾਸਟਰ ਜੋ ਦੁਨੀਆ ਤੋਂ ਰੁਖਸਤ ਹੋ ਗਏ, ਉਹਨਾਂ ਦੇ ਘਰੋਂ ਜੀਤੀ ਗਲੀ ਵਿੱਚ ਬੈਠੀ ਹੈ। ਵਾਲ ਖਿੱਲਰੇ ਹੋਏ ਹਨ, ਰੋ ਰਹੀ ਹੈ, ਪਰ ਹੰਝੂ ਇੱਕ ਵੀ ਨਹੀਂ ਗਿਰ ਰਿਹਾ। ਕੋਲ ਕੁਝ ਬੰਦੇ ਖੜ੍ਹੇ ਉਸ ਨੂੰ ਛੇੜ ਰਹੇ ਹਨ, ਜੀਤੀ ਬਲੈਤਣ, ਜੀਤੀ ਬਲੈਤਣ। ਮੈਂ ਸਕੂਟਰ ਖੜ੍ਹਾ ਕਰਿਆ ਤੇ ਸਭ ਤੋਂ ਪਹਿਲਾਂ ਬੱਚੇ ਘੂਰੇ ਤੇ ਫੇਰ ਜੀਤੀ ਨੂੰ ਸਹਾਰਾ ਦੇ ਕੇ ਖੜ੍ਹਾ ਕੀਤਾ। ਘਰ ਤੱਕ ਛੱਡ ਕੇ ਆਇਆ। ਘਰ ਵਿੱਚ ਉਹ ਤੇ ਉਸ ਦੀ ਕੁੜੀ ਭਿੰਦੀ ਮਾਸਟਰ ਜੀ ਤੋਂ ਬਾਅਦ ਇਕੱਲੀਆਂ ਰਹਿ ਗਈਆਂ ਸਨ। ਸਮਝ ਨਹੀਂ ਆ ਰਹੀ ਸੀ ਕਿ ਉਹ ਔਰਤ ਜਿਸ ਨੇ ਕਦੇ ਹਾਰ ਨਹੀਂ ਸੀ ਮੰਨੀ, ਸਬਰ ਸਿਦਕ ਆਪਣੇ ਪੱਲੇ ਨਾਲ ਹੀ ਬੰਨ੍ਹੀ ਰੱਖਦੀ ਸੀ, ਉਸ ਨੂੰ ਕੀ ਹੋ ਗਿਆ ਸੀ। ਮੇਰੇ ਬਾਪੂ ਜੀ ਨੇ ਇੱਕ ਵਾਰ ਜੀਤੀ ਦੀ ਤਾਰੀਫ਼ ਕਰਦਿਆਂ ਗੱਲ ਸੁਣਾਈ ਸੀ। ਕਹਿੰਦੇ, ਭਾਈ ਜਦੋਂ ਪਾਕਿਸਤਾਨ ਬਣਿਆ ਤਾਂ ਰਾਏਕੋਟ ਵਾਲਾ ਸਰਦਾਰ ਵੀ ਪਾਕਿਸਤਾਨ ਤੋਂ ਇੱਧਰ ਆਇਆ ਸੀ। ਜਦੋਂ ਉਹ ਰਾਹ ਵਿੱਚ ਆ ਰਹੇ ਸੀ ਤਾਂ ਕੁਝ ਲਾਸ਼ਾਂ ਦੇ ਢੇਰ ਵਿੱਚੋਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਸਰਦਾਰ ਬਹੁਤ ਦਿਆਲੂ, ਰੱਬ ਦੇ ਭਾਣੇ ਵਿੱਚ ਰਹਿ ਕੇ ਜਿਉਣ ਵਾਲਾ ਸ਼ਖਸ ਸੀ। ਆਵਾਜ਼ ਸੁਣੀ ਭਾਵੇਂ ਅਸੀਂ ਸਾਰਿਆਂ ਨੇ ਸੀ, ਪਰ ਦੇਖਣ ਦੀ ਹਿੰਮਤ ਸਰਦਾਰ ਨੇ ਹੀ ਕੀਤੀ। ਕੱਢ ਲਿਆਇਆ ਸੀ ਬੱਚੀ ਨੂੰ ਲਾਸ਼ਾਂ ਦੇ ਢੇਰ ਵਿੱਚੋਂ। ਫਿਰ ਆਪਣੀ ਘਰਵਾਲੀ ਦੀ ਗੋਦੀ ਚੁੱਕਿਆ ਬੱਚਾ। ਉਸਨੇ ਆਪਣੀ ਘਨੇੜੀ ਚੁੱਕ ਲਿਆ ਤੇ ਉਸ ਬੱਚੇ ਨੂੰ ਆਪਣੀ ਘਰਵਾਲੀ ਨੂੰ ਫੜਾ ਕੇ ਕਹਿਣ ਲੱਗਿਆ, ਸਰਦਾਰਨੀਏ, ਪਹਿਲਾਂ ਇਸ ਨੂੰ ਆਪਣਾ ਦੁੱਧ ਚੁੰਘਾ ਦੇ, ਪਤਾ ਨਹੀਂ ਕਦੋਂ ਦੀ ਭੁੱਖੀ ਪਿਆਸੀ ਹੋਣੀ ਇਹ ਬੱਚੀ। ਭਾਈ ਉਸ ਦੀ ਘਰਵਾਲੀ ਨੇ ਤਾਂ ਸਾਫ਼ ਜਵਾਬ ਦੇ ਦਿੱਤਾ, ਅਖੇ ਕੀ ਪਤਾ ਕਿਹੜੇ ਧਰਮ ਜਾਤ ਦੀ ਏ, ਮੈਂ ਨਹੀਂ ਪਿਲਾ ਸਕਦੀ ਇਸ ਨੂੰ ਆਪਣਾ ਦੁੱਧ। ਸਰਦਾਰ ਬੋਲਿਆ, ਹੈਂ, ਕਮਲੀ ਨਾ ਹੋਵੇ, ਭਲਾ ਜਵਾਕ ਦਾ ਵੀ ਕੋਈ ਧਰਮ ਜਾਤ ਹੁੰਦਾ ਹੈ? ਇਹ ਤਾਂ ਆਪ ਰੱਬ ਹੈ, ਰੱਬ ਦੀ ਜਾਤ ਪੁੱਛਦੀ ਹੈਂ? ਨਾਲੇ ਸਰਦਾਰਨੀਏ, ਮਾਰਨ ਵਾਲੇ ਨਾਲੋਂ ਬਚਾਉਣ ਵਾਲੇ ਦਾ ਦਰਜਾ ਬਹੁਤ ਵੱਡਾ ਦੱਸਿਆ ਬਾਣੀ ਵਿੱਚ।
ਕਮਲ ਨਾ ਕੁੱਟ, ਚੱਲ ਦੁੱਧ ਚੁੰਘਾ ਦੇ ਬੱਚੀ ਨੂੰ। ਭਾਈ ਕਨ੍ਹਈਆ ਜੀ ਨੂੰ ਸਤਿਗੁਰਾਂ ਆਪ ਆਪਣੀ ਛਾਤੀ ਨਾਲ ਲਾਇਆ ਸੀ, ਜਦੋਂ ਉਸਨੇ ਮਜ਼ਲੂਮਾਂ ਦੀ ਮਦਦ ਕੀਤੀ ਸੀ। ਇਹ ਸੁਣ ਸਰਦਾਰਨੀ ਵੀ ਭਿੱਜ ਗਈ। ਚੁੰਘਾ ਹੀ ਦਿੱਤਾ ਉਸਨੇ ਬੱਚੀ ਨੂੰ ਦੁੱਧ। ਬੱਚੀ ਤਾਂ ਪਲਾਂ ਵਿੱਚ ਹੀ ਚੁੱਪ ਹੋ ਗਈ ਸੀ। ਢਿੱਡ ਭਰਦਿਆਂ ਹੀ ਨੀਂਦ ਆ ਗਈ ਉਸਨੂੰ। ਸਰਦਾਰਨੀ ਕਹਿਣ ਲੱਗੀ, ਕੋਈ ਸੁਥਰੀ ਜਿਹੀ ਜਗ੍ਹਾ ਦੇਖ ਕੇ ਹੁਣ ਛੱਡ ਦਿਓ ਇਸ ਨੂੰ। ਸਰਦਾਰ ਗੁੱਸੇ ਵਿੱਚ ਆ ਗਿਆ, ਕਹਿਣ ਲੱਗਾ, ਤੂੰ ਕੈਸੀ ਮਾਂ ਹੈ? ਇਸ ਨੰਨ੍ਹੀ ਜਾਨ ਨੂੰ ਅਸੀਂ ਕਿੱਥੇ ਛੱਡ ਜਾਈਏ? ਕੁੱਤੇ ਖਾ ਜਾਣਗੇ ਇਸ ਨੂੰ ਨੋਚ-ਨੋਚ ਕੇ। ਇਹ ਤਾਂ ਹੁਣ ਆਪਣੇ ਨਾਲ ਹੀ ਰਹੂ। ਲੈ ਹੁਣ ਇਸ ਮੁਸੀਬਤ ਦੀ ਘੜੀ ਵਿੱਚ ਕਿੱਥੇ ਚੱਕੀ ਫਿਰਾਂਗੇ? ਸਰਦਾਰਨੀ ਹੈਰਾਨ ਹੋ ਕੇ ਬੋਲੀ, ਹਿੰਮਤ ਨਹੀਂ ਹਾਰੀਦੀ, ਭਲਾ ਕਰਦੇ ਜਾਈਦਾ ਜ਼ਿੰਦਗੀ ਵਿੱਚ, ਪਰਮਾਤਮਾ ਆਪੇ ਹੀ ਹੀਲੇ ਵਸੀਲੇ ਬਣਾ ਦਿੰਦਾ ਹੈ। ਇਹ ਤਾਂ ਆਪਣੀ ਜਿੱਤ ਦੀ ਨਿਸ਼ਾਨੀ ਹੈ। ਇਹ ਕਹਿ ਕੇ ਸਰਦਾਰ ਨੇ ਉਸ ਦਾ ਨਾਮ ਜੀਤੀ ਰੱਖ ਦਿੱਤਾ। ਸਰਦਾਰ ਆ ਕੇ ਰਾਏਕੋਟ ਵਸ ਗਏ ਤੇ ਆਪਾਂ ਆਂਡਲੂ ਆਪਣੇ ਪਿੰਡ। ਅਕਸਰ ਰਾਏਕੋਟ ਵਾਲੇ ਸਰਦਾਰ ਦੀ ਸੱਥਾਂ ਵਿੱਚ ਗੱਲ ਚੱਲਿਆ ਕਰਨੀ। ਉਸ ਦੀ ਦਰਿਆ ਦਿਲੀ ਦੇ ਕਿੱਸੇ ਬਹੁਤ ਮਸ਼ਹੂਰ ਹੋ ਗਏ। ਪਰ ਕਹਿੰਦੇ ਨੇ ਸਰਦਾਰਨੀ ਦਿਲ ਵਿੱਚ ਕਿਤੇ ਨਾ ਕਿਤੇ ਫਰਕ ਰੱਖਦੀ ਸੀ ਜੀਤੀ ਨਾਲ। ਜੀਤੀ ਨੂੰ ਵੀ ਸਾਰੀ ਕਹਾਣੀ ਦਾ ਪਤਾ ਸੀ। ਉਸਨੇ ਅਹਿਸਾਨਮੰਦੀ ਨੇ ਕਦੇ ਆਪਣੀ ਜ਼ਬਾਨ ਨਹੀਂ ਸੀ ਖੋਲ੍ਹੀ। ਹਾਲਾਤਾਂ ਨੇ ਠਰਮਾ ਸਿਦਕ ਉਸ ਵਿੱਚ ਕੁੱਟ-ਕੁੱਟ ਕੇ ਭਰ ਦਿੱਤਾ ਸੀ। ਸਰਦਾਰ ਦੇ ਬੱਚਿਆਂ ਦੇ ਨਾਲ-ਨਾਲ ਜੀਤੀ ਵੀ ਜਵਾਨ ਹੋ ਗਈ ਸੀ। ਪਰ ਜੀਤੀ ਦੇ ਮਾੜੇ ਨਸੀਬ, ਜੀਤੀ ਦੇ ਵਿਆਹ ਤੋਂ ਪਹਿਲਾਂ ਹੀ ਸਰਦਾਰ ਹੈਜ਼ਾ ਹੋ ਕੇ ਰੱਬ ਨੂੰ ਪਿਆਰਾ ਹੋ ਗਿਆ। ਮੇਰੇ ਬਾਪੂ ਜੀ ਤੇ ਰਾਏਕੋਟ ਵਾਲਾ ਸਰਦਾਰ ਦੋਵੇਂ ਪਾਕਿਸਤਾਨ ਤੋਂ ਇੱਕੋ ਪਿੰਡ ਤੋਂ ਉੱਠ ਕੇ ਆਏ ਸੀ। ਬਸ ਫਰਕ ਸਿਰਫ ਇਹ ਪੈ ਗਿਆ ਕਿ ਉਹ ਰਾਏਕੋਟ ਮੁਸਲਮਾਨਾਂ ਦੀਆਂ ਹਵੇਲੀਆਂ 'ਤੇ ਕਾਬਜ਼ ਹੋ ਗਏ ਤੇ ਸਾਡੇ ਬਾਪੂ ਜੀ ਹੋਰੀਂ ਆਂਡਲੂ ਵਸ ਗਏ। ਬਹੁਤ ਯਾਰਾਨਾ ਸੀ ਸਾਡੇ ਬਾਪੂ ਜੀ ਦਾ ਤੇ ਰਾਏਕੋਟ ਵਾਲੇ ਸਰਦਾਰ ਦਾ। ਬਾਪੂ ਜੀ ਦੱਸਦੇ ਹੁੰਦੇ ਆ, ਜਦੋਂ ਜੀਤੀ ਵੱਡੀ ਹੋਣ ਲੱਗੀ ਤਾਂ ਸਰਦਾਰ ਨੇ ਪਾਕਿਸਤਾਨ ਤੋਂ ਆਏ ਕਾਫਲੇ ਵਿੱਚ ਸਾਰੇ ਪਰਿਵਾਰ ਇਕੱਠੇ ਕਰ ਲਏ। ਮਹਾਰਾਜ ਦੀ ਹਜ਼ੂਰੀ ਵਿੱਚ ਸਭ ਨੂੰ ਨੇਕ ਨੇਮ ਚੁਕਵਾਇਆ ਤੇ ਕੋਈ ਵੀ ਜੀਤੀ ਨੂੰ ਇਹ ਨਹੀਂ ਦੱਸੇਗਾ ਕਿ ਉਹ ਸਾਡੀ ਧੀ ਨਹੀਂ ਹੈ। ਸਭ ਨੇ ਸਹਿਮਤੀ ਜਤਾਈ। ਦਿਨ ਵਧੀਆ ਲੰਘ ਰਹੇ ਸੀ। ਸਰਦਾਰ ਦੇ ਦੋਵੇਂ ਮੁੰਡਿਆਂ ਨਾਲ ਜੀਤੀ ਵੀ ਸਕੂਲ ਜਾਇਆ ਕਰਦੀ ਸੀ। ਜੀਤੀ ਪੰਜਵੀਂ ਜਮਾਤ ਵਿੱਚ ਹੋ ਗਈ ਸੀ। ਕਾਫੀ ਗੱਲ ਸਮਝਣ ਲੱਗ ਪਈ ਸੀ। ਕਹਿੰਦੇ ਇੱਕ ਦਿਨ ਜੀਤੀ ਘਰ ਨੂੰ ਰੋਂਦੀ ਰੋਂਦੀ ਆਈ। ਸਰਦਾਰ ਦੇ ਮੁੰਡਿਆਂ ਨੇ ਘਰ ਆ ਕੇ ਦੱਸਿਆ, ਬੀਜੀ, ਭੈਣ ਨੂੰ ਪਤਾ ਨਹੀਂ ਕੀ ਹੋ ਗਿਆ, ਰੋਈ ਜਾਂਦੀ ਹੈ, ਦੱਸਦੀ ਵੀ ਨਹੀਂ ਕੀ ਹੋਇਆ। ਬੀਬੀ ਜੀਤੀ ਨੂੰ ਗੋਦੀ ਚੁੱਕਦਿਆਂ ਬੋਲੀ, ਵੇ ਤੁਸੀਂ ਤਾਂ ਨਹੀਂ ਮਾਰਿਆ ਨਿਆਣੀ ਨੂੰ? ਜੇ ਤੁਹਾਡੇ ਬਾਪੂ ਨੂੰ ਪਤਾ ਲੱਗਿਆ ਕਿ ਤੁਸੀਂ ਮਾਰਿਆ, ਦੇਖਿਓ ਤੁਹਾਡੀ ਕਿਵੇਂ ਧੌੜੀ ਉਤਰਦੀ ਆ। ਤੁਹਾਡੇ ਬਾਪੂ ਦੀ ਤਾਂ ਜਾਨ ਵੱਸਦੀ ਆ ਇਸ ਵਿੱਚ।
ਨਹੀਂ ਨਹੀਂ ਬੇਜੀ, ਅਸੀਂ ਤਾਂ ਕੁਝ ਨਹੀਂ ਕਿਹਾ, ਤੁਸੀਂ ਭੈਣ ਨੂੰ ਆਪ ਪੁੱਛ ਲਵੋ, ਜਵਾਕ ਡਰਦੇ ਹੋਏ ਬੋਲੇ। ਸਰਦਾਰਨੀ ਨੇ ਜੀਤੀ ਨੂੰ ਪੁਚਕਾਰਦੇ ਹੋਏ ਪੁੱਛਿਆ, ਕੀ ਹੋਇਆ ਧੀਏ? ਕਿਸ ਨੇ ਮਾਰਿਆ ਮੇਰੇ ਪੁੱਤ ਨੂੰ? ਮੈਨੂੰ ਦੱਸ ਪੁੱਤ, ਮੈਂ ਆਉਂਦੀ ਆਂ ਉਲਾਂਭਾ ਦੇ ਕੇ ਉਹਨਾਂ ਦੇ ਘਰ। ਅਜੇ ਸਰਦਾਰਨੀ ਜੀਤੀ ਨੂੰ ਪੁੱਛ ਹੀ ਰਹੀ ਸੀ ਕਿ ਸਰਦਾਰ ਵੀ ਮੁੜ ਆਇਆ ਸੀ ਖੇਤਾਂ ਵਿੱਚੋਂ। ਜੀਤੀ ਨੂੰ ਰੋਂਦੀ ਦੇਖ ਉਸਨੇ ਆਪਣੀ ਗੋਦੀ ਵਿੱਚ ਲਿਆ ਜੀਤੀ ਨੂੰ। ਕੀ ਹੋਇਆ ਮੇਰੇ ਪੁੱਤ ਨੂੰ? ਸਰਦਾਰ ਨੇ ਜੀਤੀ ਦੀ ਗੱਲ੍ਹ ਤੇ ਪਿਆਰ ਕਰਦੇ ਨੇ ਪੁੱਛਿਆ। ਤੁਸੀਂ ਮੇਰੇ ਸੱਚੇ ਬਾਪੂ ਜੀ ਹੋ? ਜੀਤੀ ਹੌਲੀ ਜਿਹੀ ਬੋਲੀ। ਇਹ ਗੱਲ ਸੁਣ ਕੇ ਸਰਦਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਹੈਂ, ਸਹੁਰੀ ਕਮਲੀ, ਇਹ ਕੀ ਬੋਲੀ ਤੂੰ? ਇਹ ਤੈਨੂੰ ਕਿਸ ਨੇ ਕਿਹਾ? ਸਰਦਾਰ ਨੂੰ ਜਿਸ ਗੱਲ ਦਾ ਡਰ ਹਮੇਸ਼ਾ ਸੀ, ਅਖੀਰ ਉਹੀ ਹੋਇਆ। ਬਾਪੂ ਜੀ, ਮੈਨੂੰ ਸਕੂਲ ਵਿੱਚ ਕੁੜੀਆਂ ਨੇ ਦੱਸਿਆ ਕਿ ਤੁਸੀਂ ਮੈਨੂੰ ਰਾਹ ਵਿੱਚੋਂ ਚੁੱਕ ਕੇ ਲਿਆਏ ਸੀ। ਜੀਤੀ ਦਾ ਰੋਣਾ ਬੰਦ ਨਹੀਂ ਸੀ ਹੋ ਰਿਹਾ। ਉਹ ਰੋਂਦੀ ਰੋਂਦੀ ਅੱਗੇ ਬੋਲੀ, ਕੁੜੀਆਂ ਕਹਿੰਦੀਆਂ ਨੇ ਜੇ ਰਾਹ ਵਿੱਚੋਂ ਚੁੱਕਿਆ ਸੀ ਤਾਂ ਹੀ ਮੇਰੀ ਤੁਹਾਡੇ ਵਿੱਚੋਂ ਕਿਸੇ ਨਾਲ ਸ਼ਕਲ ਨਹੀਂ ਮਿਲਦੀ। ਸਰਦਾਰ ਦੀਆਂ ਅੱਖਾਂ ਭਰ ਆਈਆਂ। ਉਸਨੇ ਜੀਤੀ ਨੂੰ ਘੁੱਟ ਕੇ ਗਲ ਦੇ ਨਾਲ ਲਾ ਲਿਆ। ਨਾ ਮੇਰੀਏ ਧੀਏ, ਲੋਕਾਂ ਦੀਆਂ ਗੱਲਾਂ ਨਹੀਂ ਸੁਣਦੇ, ਝੂਠ ਬੋਲਦੇ ਨੇ ਲੋਕ। ਸਾਊ ਧੀ ਸਾਡੀ ਧੀ, ਤੂੰ ਸਾਡੀ ਹੈਂ, ਸਾਡੇ ਜਿਗਰ ਦਾ ਟੁਕੜਾ। ਤੈਨੂੰ ਇਹ ਸਭ ਝੂਠ ਕਿਸ ਨੇ ਕਿਹਾ? ਤੂੰ ਨਾਂ ਦੱਸ ਦੇ ਕੇਰਾਂ। ਉਸ ਸ਼ਾਮ ਜੀਤੀ ਰੋਟੀ ਖਾ ਕੇ ਜਲਦੀ ਪੈ ਗਈ ਸੀ। ਸਰਦਾਰ ਖੇਤਾਂ ਤੋਂ ਆਇਆ ਤੇ ਸੁੱਤੀ ਪਈ ਜੀਤੀ ਨੂੰ ਪਿਆਰ ਕੀਤਾ। ਜਦ ਨੂੰ ਸਰਦਾਰਨੀ ਰੋਟੀ ਪਾ ਕੇ ਲੈ ਆਈ। ਸਰਦਾਰ ਸੁੱਤੀ ਪਈ ਜੀਤੀ ਦੇ ਕੋਲ ਮੰਜੇ ਤੇ ਬੈਠ ਗਿਆ। ਸਰਦਾਰਨੀ ਰੋਟੀ ਧਰ ਕੇ ਸਰਦਾਰ ਨੂੰ ਪੱਖੀ ਝੱਲਣ ਲੱਗੀ। ਸਰਦਾਰ ਰੋਟੀ ਦੀ ਬੁਰਕੀ ਤੋੜਦਾ ਬੋਲਿਆ, ਸਰਦਾਰਨੀਏ, ਦੁਨੀਆ ਬਹੁਤ ਜ਼ਾਲਮ ਹੈ। ਇਸ ਦਾ ਵੱਸ ਚੱਲੇ ਤਾਂ ਇਹ ਸਭ ਦੀਆਂ ਖੁਸ਼ੀਆਂ ਨੋਚ ਲਵੇ। ਦੂਸਰੇ ਨੂੰ ਦੁੱਖ ਦੇ ਕੇ ਇਸ ਨੂੰ ਬਹੁਤ ਸਕੂਨ ਮਿਲਦਾ ਹੈ। ਦੱਸ ਭਲਾ ਕੀ ਲੋੜ ਸੀ ਜਵਾਕੜੀ ਨੂੰ ਇਹ ਸਭ ਦੱਸਣ ਦੀ? ਪਤਾ ਨਹੀਂ ਕੀ ਸੋਚਦੀ ਸੁੱਤੀ ਹੋਣੀ ਏ, ਭੋਰਾ ਜਿਹੀ ਜਿੰਦ ਹੈ। ਲੋਕ ਖੁਸ਼ੀ ਤਾਂ ਨਹੀਂਓ ਦੇ ਸਕਦੇ ਤਾਂ ਫਿਰ ਦੁੱਖ ਦੇਣ ਦਾ ਵੀ ਕੋਈ ਹੱਕ ਨਹੀਂ ਬਣਦਾ। ਅੱਜ ਮੇਰਾ ਬੱਚਾ ਮੇਰੇ ਤੋਂ ਬੇਗਾਨਾ ਕਰਕੇ ਕੀ ਮਿਲਿਆ ਕਿਸੇ ਨੂੰ? ਹਾਏ ਓਏ ਮਾਲਕਾ! ਸਰਦਾਰ ਜੀ, ਐਡੀ ਵੱਡੀ ਗੱਲ ਕਿਤੇ ਲੁਕੀ ਰਹਿੰਦੀ ਹੈ? ਇੱਕ ਨਾ ਇੱਕ ਦਿਨ ਤਾਂ ਪਤਾ ਲੱਗਣਾ ਹੀ ਸੀ ਨਿਆਣੀ ਨੂੰ। ਸਰਦਾਰਨੀ ਨੇ ਲੱਸੀ ਦਾ ਗਲਾਸ ਫੜਾਉਂਦਿਆਂ ਹੋਇਆਂ ਕਿਹਾ। ਤੂੰ ਹਮੇਸ਼ਾ ਇਹੋ ਕਹਿਣਾ ਕਿ ਉਹ ਸਾਡੀ ਧੀ ਹੈ। ਸਰਦਾਰਨੀਏ, ਭਾਵੇਂ ਜ਼ਮਾਨਾ ਲੱਖ ਭਰੇ ਕੁੜੀ ਦੇ ਕੰਨ, ਮੇਰ ਖਤਮ ਹੋ ਜਾਊ ਜਵਾਕ ਦੀ ਘਰ ਵਿੱਚੋਂ, ਅਨਰਥ ਹੋ ਜਾਊ।
ਬਹੁਤ ਪਾਪ ਲੱਗੂ। ਸਰਦਾਰ ਬਹੁਤ ਉਦਾਸ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਬਸ ਅੱਜ ਤਾਂ ਰੋਟੀ ਵੀ ਨਹੀਂ ਲੰਘ ਰਹੀ, ਸਰਦਾਰ ਥਾਲੀ ਪਰ੍ਹਾਂ ਕਰਦਾ ਹੋਇਆ ਬੋਲਿਆ। ਕੋਲ ਪਈ ਜੀਤੀ ਦੀ ਕਿਤੇ ਅੱਖ ਖੁੱਲ੍ਹ ਗਈ ਸੀ। ਉਸਨੇ ਸਰਦਾਰ ਦੀ ਸਾਰੀ ਗੱਲ ਸੁਣ ਲਈ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਹੀ ਨਹੀਂ ਸੀ ਰੁਕ ਰਹੇ। ਉਹ ਸੋਚ ਰਹੀ ਸੀ ਕਿ ਪਤਾ ਨਹੀਂ ਉਸਦੇ ਮਾਂ-ਬਾਪ ਕੌਣ ਹੋਣਗੇ, ਉਹ ਉਸ ਨੂੰ ਕਿਉਂ ਛੱਡ ਗਏ। ਸਾਰੀ ਰਾਤ ਸੋਚਦੀ ਦੀ ਕਿਤੇ ਅੱਖ ਲੱਗ ਗਈ ਸੀ। ਸਵੇਰੇ ਜਦੋਂ ਬੇਜੀ ਨੇ ਸਕੂਲ ਜਾਣ ਲਈ ਜਗਾਇਆ ਤਾਂ ਜੀਤੀ ਕਹਿਣ ਲੱਗੀ, ਮੈਂ ਹੁਣ ਸਕੂਲ ਨਹੀਂ ਜਾਇਆ ਕਰਨਾ, ਮੈਂ ਤੁਹਾਡੇ ਨਾਲ ਘਰ ਦਾ ਕੰਮ ਕਰਵਾਇਆ ਕਰੂੰ। ਸਰਦਾਰ ਕਹਿਣ ਲੱਗਾ, ਪੁੱਤ, ਪਿੰਡ ਦੀਆਂ ਕੁੜੀਆਂ ਵਿੱਚੋਂ ਕਿਸੇ ਨੇ ਵੀ ਦਸਵੀਂ ਨਹੀਂ ਕੀਤੀ ਹੋਈ, ਤੂੰ ਦਸਵੀਂ ਤੱਕ ਤਾਂ ਜ਼ਰੂਰ ਪੜ੍ਹ। ਸਾਰੇ ਕਹਿਣਗੇ, ਸਰਦਾਰਾਂ ਦੀ ਧੀ ਤਾਂ ਬਹੁਤ ਲਾਇਕ ਹੈ, ਮੇਰਾ ਬਹੁਤ ਮਾਣ ਹੋ ਜਾਊ। ਬਾਪੂ ਜੀ, ਸਕੂਲ ਵਿੱਚ ਮੈਨੂੰ ਕੁੜੀਆਂ ਤੰਗ ਕਰਦੀਆਂ ਨੇ, ਮੈਂ ਨਹੀਂ ਜਾਣਾ ਸਕੂਲ, ਮੈਂ ਤਾਂ ਘਰੇ ਰਿਹਾ ਕਰੂੰ, ਜੀਤੀ ਨੇ ਜਵਾਬ ਦਿੱਤਾ। ਸਰਦਾਰਨੀਏ, ਤਿਆਰ ਕਰ ਦੇ ਮੇਰੀ ਲਾਡੋ ਨੂੰ, ਮੈਂ ਅੱਜ ਆਪ ਸਕੂਲ ਛੱਡ ਕੇ ਆਊਂ, ਸਰਦਾਰ ਬੋਲਿਆ। ਖਬਰਦਾਰ ਕੁੜੀਓ, ਜੇ ਤੁਹਾਡੇ ਵਿੱਚੋਂ ਕਿਸੇ ਨੇ ਵੀ ਮੇਰੀ ਜੀਤੀ ਨੂੰ ਤੰਗ ਕਰਿਆ, ਮੈਥੋਂ ਬੁਰਾ ਕੋਈ ਨਹੀਂ ਫੇਰ, ਫੇਰ ਨਾ ਕਿਹੋ ਦੱਸਿਆ ਨਹੀਂ। ਸਰਦਾਰ ਜੀਤੀ ਨੂੰ ਜਮਾਤ ਵਿੱਚ ਛੱਡ ਕੇ ਮੁੜਿਆ ਤਾਂ ਜੀਤੀ ਨੂੰ ਲੱਗਿਆ ਕਿ ਕਿਤੇ ਰੱਬ ਹੋਇਆ ਤਾਂ ਉਹ ਜ਼ਰੂਰ ਬਾਪੂ ਜੀ ਵਰਗਾ ਹੋਵੇਗਾ। ਮੈਂ ਜਿਵੇਂ ਜਿਵੇਂ ਜੀਤੀ ਦੇ ਘਰ ਤੋਂ ਆਪਣੇ ਘਰ ਵੱਲ ਜਾ ਰਿਹਾ ਸੀ, ਜੀਤੀ ਬਾਰੇ ਹੀ ਸੋਚਦਾ ਜਾ ਰਿਹਾ ਸੀ। ਬਾਪੂ ਜੀ ਨੇ ਜਦੋਂ ਵੀ ਰਾਏਕੋਟ ਜਾਣਾ ਤਾਂ ਆਪਣੇ ਯਾਰ ਕੋਲ ਜ਼ਰੂਰ ਆਉਣਾ, ਫਿਰ ਆ ਕੇ ਘਰ ਜੀਤੀ ਦੀਆਂ ਬਹੁਤ ਗੱਲਾਂ ਸੁਣਾਇਆ ਕਰਨੀਆਂ। ਅਸੀਂ ਜੀਤੀ ਨੂੰ ਬਾਪੂ ਜੀ ਦੀਆਂ ਗੱਲਾਂ ਵਿੱਚ ਹੀ ਵੱਡੀ ਹੁੰਦੀ ਦੇਖਿਆ ਸੀ। ਬਾਪੂ ਜੀ ਦੱਸਦੇ ਹੁੰਦੇ, ਸਰਦਾਰ ਨੇ ਆਪਣਾ ਵੱਡਾ ਮੁੰਡਾ ਬਲੈਤ ਵਿਆਹ ਦਿੱਤਾ। ਕੁਝ ਸਾਲਾਂ ਬਾਅਦ ਉਹ ਛੋਟੇ ਨੂੰ ਵੀ ਆਪਣੀ ਸਾਲੀ ਦੇ ਨਾਲ ਵਿਆਹ ਕੇ ਲੈ ਗਿਆ। ਜੀਤੀ, ਜਿਸ ਦੀਆਂ ਪਹਿਲਾਂ ਹੀ ਬਹੁਤ ਘੱਟ ਸਹੇਲੀਆਂ ਸਨ, ਉਹ ਭਰਾਵਾਂ ਦੇ ਜਾਣ ਤੋਂ ਬਾਅਦ ਹੋਰ ਵੀ ਇਕੱਲੀ ਹੋ ਗਈ। ਬਾਪੂ ਜੀ ਨੇ ਜਦੋਂ ਵੀ ਆਉਣਾ ਤਾਂ ਕਹਿਣਾ, ਬਈ ਬਹੁਤ ਸਬਰ ਦਿੱਤਾ ਰੱਬ ਨੇ ਜਵਾਕੜੀ ਨੂੰ, ਨਾ ਤਾਂ ਕਿਸੇ ਗੱਲ ਦੀ ਬਹੁਤੀ ਖੁਸ਼ੀ ਮਨਾਉਂਦੀ ਹੈ, ਨਾ ਹੀ ਦੁੱਖ। ਪਤਾ ਨਹੀਂ ਕਾਹਦੀ ਬਣੀ ਹੋਈ ਹੈ, ਇੱਕ ਸਮੁੰਦਰ ਕੀਲ ਲਿਆ ਹੈ ਉਸਨੇ ਆਪਣੇ ਅੰਦਰ। ਘਰ ਦੀ ਚਾਰ ਦੀਵਾਰੀ ਹੀ ਉਸਦਾ ਸੰਸਾਰ ਜਾਪਦਾ। ਸਾਡੇ ਬਾਪੂ ਜੀ ਦਾ ਬਹੁਤ ਲਗਾਵ ਸੀ ਜੀਤੀ ਨਾਲ। ਉਹ ਦੱਸਦੇ ਹੁੰਦੇ ਸੀ, ਸਰਦਾਰ ਦੇ ਮੁੰਡੇ ਬਲੈਤ ਕਾਹਦੇ ਗਏ, ਉਹਨਾਂ ਨੇ ਮੁੜ ਕੇ ਕਦੇ ਪਿਛਾਂਹ ਨਹੀਂ ਦੇਖਿਆ। ਕਹਿੰਦੇ ਕਲੱਬ ਨਿਕਲੇ ਦੋਵੇਂ ਹੀ, ਸ਼ਰਾਬਾਂ ਪੀਣ ਲੱਗ ਪਏ ਉੱਥੇ ਜਾ ਕੇ।
ਉੱਥੇ ਇਕਹੱਤਰ ਵਿੱਚ ਜੰਗ ਲੱਗੀ, ਉਸ ਦੇ ਨਾਲ ਬਹੁਤ ਮੀਂਹ ਪਏ, ਭਾਖੜੇ ਦਾ ਪਾਣੀ ਛੱਡਣਾ ਪੈ ਗਿਆ ਤਾਂ ਸਤਲੁਜ ਵਿੱਚ ਹੜ੍ਹ ਆ ਗਿਆ। ਕਈ ਦਿਨ ਲੋਕਾਂ ਨੇ ਛੱਤਾਂ 'ਤੇ ਬੈਠ ਕੇ ਗੁਜ਼ਾਰੇ। ਸਰਦਾਰ ਘਰ ਦਾ ਡੰਗਰ ਵੱਛਾ ਸਾਂਭਦਾ ਗੰਦੇ ਪਾਣੀ ਵਿੱਚ ਹੀ ਫਿਰਦਾ ਰਿਹਾ। ਹੈਜ਼ਾ ਹੋ ਗਿਆ ਉਸਨੂੰ, ਬਹੁਤ ਹੀ ਇਲਾਜ ਕਰਵਾਇਆ ਪਰ ਕੋਈ ਫਰਕ ਨਾ ਪਿਆ। ਸਰਦਾਰ ਨੇ ਬਾਪੂ ਜੀ ਨੂੰ ਸੁਨੇਹਾ ਭੇਜਿਆ ਤਾਂ ਬਾਪੂ ਜੀ ਉਹਨਾਂ ਪੈਰੀਂ ਸਰਦਾਰ ਕੋਲ ਗਏ। ਸਰਦਾਰ ਕਹਿਣ ਲੱਗਾ, ਵੀਰਾ, ਲੱਗਦਾ ਮੇਰਾ ਆਖਰੀ ਵਕਤ ਆ ਗਿਆ, ਹੁਣ ਮੈਂ ਬਹੁਤੇ ਦਿਨ ਨਹੀਂ ਕੱਟਦਾ। ਜੇ ਮੈਂ ਪੂਰਾ ਹੋ ਗਿਆ ਤਾਂ ਮੇਰੇ ਮੁੰਡਿਆਂ ਦਾ ਇੰਤਜ਼ਾਰ ਨਾ ਕਰਿਓ, ਉਹਨਾਂ ਨੇ ਨਹੀਂ ਆਉਣਾ। ਮੇਰੀ ਅਰਥੀ ਨੂੰ ਤੂੰ ਜ਼ਰੂਰ ਮੋਢਾ ਦੇਈਂ ਵੀਰਾ, ਤੇ ਮੇਰੀ ਦਿਲੀ ਤਮੰਨਾ ਹੈ ਕਿ ਇੱਕ ਮੋਢਾ ਮੇਰੇ ਪੁੱਤ ਜੀਤੀ ਦਾ ਹੋਵੇ। ਲੋਕ ਦੇਖਣ ਕਿ ਧੀਆਂ ਪੁੱਤਰਾਂ ਨਾਲੋਂ ਵੱਧ ਸਾਥ ਨਿਭਾਉਂਦੀਆਂ ਨੇ। ਇੱਕ ਗੱਲ ਹੋਰ, ਤੂੰ ਕੋਈ ਚੰਗਾ ਜਿਹਾ ਮੁੰਡਾ ਦੇਖ ਕੇ ਮੇਰੀ ਜੀਤੀ ਦਾ ਵਿਆਹ ਜ਼ਰੂਰ ਕਰ ਦੇਵੀਂ। ਚੰਗੀ ਤਰ੍ਹਾਂ ਘੋਖ ਕੇ ਵਿਆਹੀਂ ਮੇਰੀ ਧੀ ਨੂੰ, ਤਾਂ ਕਿ ਇਸ ਦੀ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ ਨਾ ਆਵੇ। ਇਹਨੇ ਕਦੇ ਕਿਸੇ ਕੋਲ ਉਜ਼ਰ ਨਹੀਂ ਕਰਨਾ, ਅੰਦਰ ਹੀ ਅੰਦਰ ਘੁੱਟ ਜਾਵੇਗੀ ਵਰਨਾ। ਰੱਬ ਤੇਰਾ ਭਲਾ ਕਰੇ ਵੀਰਾ, ਇਹ ਜ਼ਿੰਮੇਵਾਰੀ ਹੁਣ ਤੇਰੀ ਰਹੀ। ਜਿੰਨੀ ਦੇਰ ਇਸ ਦਾ ਘਰ ਨਹੀਂ ਵਸ ਜਾਂਦਾ, ਮੇਰੀ ਰੂਹ ਨੇ ਇੱਥੇ ਹੀ ਭਟਕਦੀ ਰਹਿਣਾ। ਸਰਦਾਰ ਦੀ ਗੱਲ ਸੁਣ ਜੀਤੀ ਨੇ ਅੱਖਾਂ ਭਰ ਲਈਆਂ। ਕਹਿਣ ਲੱਗੀ, ਚਾਚਾ ਜੀ, ਤੁਸੀਂ ਬਾਪੂ ਜੀ ਨੂੰ ਸ਼ਹਿਰ ਕਿਸੇ ਵੱਡੇ ਡਾਕਟਰ ਕੋਲ ਲੈ ਜਾਓ। ਠੀਕ ਆ ਪੁੱਤ, ਹੁਣ ਤਾਂ ਆਥਣਾ ਹੋ ਗਿਆ, ਕੱਲ੍ਹ ਨੂੰ ਸਵਖਤੇ ਲੈ ਜਾਊਂ। ਬਾਪੂ ਜੀ ਘਰ ਆ ਕੇ ਸਵੇਰ ਦੀ ਤਿਆਰੀ ਕਰ ਰਹੇ ਸੀ ਕਿ ਰਾਏਕੋਟ ਤੋਂ ਸੁਨੇਹਾ ਆ ਗਿਆ ਕਿ ਸਰਦਾਰ ਤਾਂ ਰਾਤ ਹੀ ਚੜ੍ਹਾਈ ਕਰ ਗਿਆ। ਮੈਂ ਵੀ ਬਾਪੂ ਜੀ ਨਾਲ ਉਦੋਂ ਸਰਦਾਰ ਦੇ ਸੰਸਕਾਰ 'ਤੇ ਗਿਆ ਸੀ। ਉਦੋਂ ਪਹਿਲੀ ਵਾਰ ਮੈਂ ਜੀਤੀ ਨੂੰ ਦੇਖਿਆ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਤਾਂ ਗਿਰ ਰਹੇ ਸੀ, ਪਰ ਉਸਦੇ ਰੋਣ ਦੀ ਆਵਾਜ਼ ਨਹੀਂ ਸੀ ਆ ਰਹੀ। ਅੱਜ ਜਦੋਂ ਜੀਤੀ ਨੂੰ ਗਲੀ ਵਿੱਚ ਰੋਂਦਿਆਂ ਦੇਖਿਆ ਤਾਂ ਮੈਨੂੰ ਬਚਪਨ ਵਿੱਚ ਦੇਖੀ ਉਹ ਜੀਤੀ ਯਾਦ ਆ ਗਈ। ਕੁਝ ਮਹੀਨੇ ਲੰਘਣ ਤੋਂ ਬਾਅਦ ਮੇਰੇ ਬਾਪੂ ਜੀ ਨੇ ਸਾਡੇ ਪਿੰਡ ਵਾਲੇ ਮਾਸਟਰ ਦੇ ਘਰ ਰਿਸ਼ਤੇ ਦੀ ਗੱਲ ਚਲਾਈ ਤਾਂ ਉਹ ਕੁਝ ਨਾ ਨਾਂਹ ਨੁੱਕਰ ਜਿਹੀ ਕਰਨ ਲੱਗ ਪਏ। ਕਹਿਣ ਲੱਗੇ, ਪਤਾ ਨਹੀਂ ਕਿਹੜੇ ਖਾਨਦਾਨ ਦੀ ਹੈ, ਪਲੀ ਜ਼ਰੂਰ ਹੈ ਸਰਦਾਰਾਂ ਦੇ ਘਰ, ਪਰ ਅਸਲ ਕੌਣ ਹੈ ਕੀ ਪਤਾ। ਇਹ ਸੁਣ ਕੇ ਮਾਸਟਰ ਨੂੰ ਬਹੁਤ ਗੁੱਸਾ ਲੱਗਿਆ। ਖਾਨਦਾਨਾਂ ਨਾਲੋਂ ਕਿਤੇ ਵੱਧ ਪਰਵਰਿਸ਼ਾਂ ਦਾ ਅਸਰ ਹੁੰਦਾ ਹੈ। ਮੈਂ ਕਰਵਾਊਂ ਜੀਤੀ ਨਾਲ ਵਿਆਹ, ਫੇਰ ਕੀ ਹੋਇਆ ਜੇ ਉਸ ਨੂੰ ਵਕਤ ਧੋਖਾ ਦੇ ਗਿਆ। ਓਏ ਸਰਦਾਰਾਂ ਕੋਲੋਂ ਹੀ ਕੁਝ ਸਿੱਖ ਲਵੋ, ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਹੈ। ਮਨਾ ਲਏ ਮਾਸਟਰ ਨੇ ਆਪਣੇ ਘਰ ਦੇ। ਇਸ ਤਰ੍ਹਾਂ ਜੀਤੀ ਰਾਏਕੋਟ ਤੋਂ ਵਿਆਹ ਕੇ ਆਂਡਲੂ ਆ ਗਈ ਸੀ।
ਮੈਂ ਭਾਵੇਂ ਉਦੋਂ ਦਸਵੀਂ ਵਿੱਚ ਪੜ੍ਹਦਾ ਸੀ, ਭਾਵੇਂ ਜ਼ਿੰਦਗੀ ਦੀ ਬਹੁਤੀ ਸਮਝ ਨਹੀਂ ਸੀ, ਪਰ ਮਾਸਟਰ ਦੇ ਇਸ ਪਰ ਉਪਕਾਰ ਨੂੰ ਦੇਖ ਕੇ ਮੈਂ ਦਿਲ ਵਿੱਚ ਪੱਕਾ ਸੋਚ ਲਿਆ ਸੀ ਕਿ ਮੈਂ ਵੀ ਵੱਡਾ ਹੋ ਕੇ ਮਾਸਟਰ ਹੀ ਬਣੂੰ। ਆਪਣੇ ਖਿਆਲਾਂ ਵਿੱਚ ਮੈਂ ਕਦੋਂ ਘਰ ਪਹੁੰਚ ਗਿਆ, ਪਤਾ ਹੀ ਨਾ ਲੱਗਿਆ। ਘਰ ਆ ਕੇ ਸਭ ਤੋਂ ਪਹਿਲਾਂ ਮੈਂ ਆਪਣੀ ਮਾਂ ਤੋਂ ਜੀਤੀ ਦੇ ਹਾਲਾਤ ਬਾਰੇ ਪੁੱਛਿਆ, ਮਾਂ, ਜੀਤੀ ਨੂੰ ਕੀ ਹੋ ਗਿਆ? ਮਾਂ ਕਹਿਣ ਲੱਗੀ, ਪੁੱਤ, ਪਤਾ ਨਹੀਂ ਕਿਹੜੇ ਲੇਖ ਲਿਖਵਾਏ ਨੇ ਚੰਦਰੀ ਨੇ, ਰੱਬ ਖੁਸ਼ੀ ਦਿੰਦਾ, ਦੇ ਕੇ ਝੱਟ ਖੋਹ ਲੈਂਦਾ। ਤੂੰ ਗਰਮੀ ਵਿੱਚ ਆਇਆ, ਪਹਿਲਾਂ ਪੱਖੇ ਥੱਲੇ ਬੈਠ ਆਰਾਮ ਕਰ, ਮੈਂ ਕੁਝ ਠੰਡਾ ਪਾਣੀ ਲੈ ਕੇ ਆਉਂਦੀ ਹਾਂ। ਮੈਨੂੰ ਚੈਨ ਨਹੀਂ ਸੀ ਆ ਰਹੀ। ਮੈਂ ਆਪਣੇ ਪਿਤਾ ਜੀ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੇ, ਬੇਟਾ ਜੀ, ਜਿੰਨੀ ਦੇਰ ਬੰਦੇ ਅੰਦਰ ਲਾਲਚ ਜਿਉਂਦਾ ਹੈ ਨਾ, ਉਨੀ ਦੇਰ ਜ਼ੁਲਮ ਨਹੀਂ ਮਰਦਾ। ਮੈਂ ਕੁਝ ਸਮਝਿਆ ਨਹੀਂ, ਪਰ ਪੂਰੀ ਗੱਲ ਪਤਾ ਕਰਨ ਦੀ ਤੜਫ ਬਹੁਤ ਸੀ। ਵਿਆਹ ਤੋਂ ਬਾਅਦ ਜਦੋਂ ਜੀਤੀ ਸਾਡੇ ਪਿੰਡ ਜਾਣੀ ਕਿ ਆਪਦੇ ਸਹੁਰੀ ਆਂਡਲੂ ਆਈ ਤਾਂ ਕਹਿੰਦੇ ਲੋਕਾਂ ਵਿੱਚ ਆਮ ਚਰਚਾ ਹੁੰਦੀ ਸੀ ਵੀ ਮਾਸਟਰ ਨੇ ਪਿਛਲੇ ਜਨਮ ਵਿੱਚ ਜ਼ਰੂਰ ਮੋਤੀ ਪੁੰਨ ਕੀਤੇ ਹੋਣਗੇ। ਜੀਤੀ ਦੇ ਚੰਨ ਵਰਗੇ ਚਿਹਰੇ ਦੀ, ਹਸੂ ਹਸੂ ਸੁਭਾਅ ਦੀ ਆਮ ਗੱਲਾਂ ਹੋਇਆ ਕਰਦੀਆਂ ਸੀ। ਬਹੁਤੀਆਂ ਬੁੜੀਆਂ ਆਪਣੀਆਂ ਨੂੰਹਾਂ ਨੂੰ ਕਹਿੰਦੀਆਂ, ਕੁੜੇ, ਤੁਸੀਂ ਵੀ ਭੋਰਾ ਜੀਤੀ ਕੋਲੋਂ ਬੋਲਣਾ ਸਿੱਖ ਲਵੋ, ਕੁੜੀ ਬੋਲਦੀ ਏ, ਲੱਗਦਾ ਸ਼ਹਿਦ ਟਪਕਦਾ ਹੋਵੇ। ਮੈਂ ਪਿਆ ਯਾਦ ਕਰਦਾ ਸੀ, ਜਦੋਂ ਸਾਡੇ ਬਾਪੂ ਜੀ ਨੇ ਮਾਸਟਰ ਨੂੰ ਵਿਆਹ ਤੋਂ ਬਾਅਦ ਘਰੇ ਰੋਟੀ ਤੇ ਸੱਦਿਆ ਤਾਂ ਜੀਤੀ ਘਰ ਆ ਕੇ ਬਾਪੂ ਜੀ ਦੇ ਪੈਰੀਂ ਹੱਥ ਲਾਉਣ ਲੱਗੀ ਤਾਂ ਬਾਪੂ ਜੀ ਕਹਿਣ ਲੱਗੇ, ਨਾ ਕੁੜੇ ਕੁੜੀਏ, ਅਸੀਂ ਧੀਆਂ ਤੋਂ ਪੈਰੀਂ ਹੱਥ ਨਹੀਂ ਲਵਾਉਂਦੇ, ਨਾਲੇ ਮੈਂ ਤਾਂ ਤੇਰਾ ਧਰਮ ਦਾ ਪਿਓ ਹਾਂ। ਸਰਦਾਰ ਦੇ ਜਹਾਨੋਂ ਜਾਣ ਤੋਂ ਬਾਅਦ ਬਾਪੂ ਜੀ ਨੇ ਹੀ ਜੀਤੀ ਦਾ ਰਿਸ਼ਤਾ ਕਰਵਾਇਆ ਸੀ ਤੇ ਉਹਨਾਂ ਨੇ ਹੀ ਕੰਨਿਆਦਾਨ ਦੀ ਰਸਮ ਅਦਾ ਕੀਤੀ ਸੀ। ਮੈਨੂੰ ਯਾਦ ਹੈ ਅਸੀਂ ਕਿੰਨਾ ਚਾਅ ਕਰਿਆ ਕਰਦੇ ਸੀ ਉਸ ਦੇ ਘਰੇ ਆਉਣ ਤੇ। ਬਾਪੂ ਜੀ ਕਹਿਣ ਲੱਗੇ, ਮਾਸਟਰ ਪੁੱਤ, ਭਾਵੇਂ ਤੂੰ ਸਾਡੇ ਪਿੰਡ ਦਾ ਮੁੰਡਾ, ਪਰ ਪੁੱਤ ਸਾਡਾ ਰਿਸ਼ਤਾ ਜੀਤੀ ਦੇ ਨਾਲ ਉਸ ਤੋਂ ਵੀ ਵੱਡਾ ਹੈ, ਧੀਆਂ ਵਾਲਾ ਰਿਸ਼ਤਾ। ਇਸ ਕਰਕੇ ਭਾਈ ਤੂੰ ਸਾਡੇ ਘਰ ਦਾ ਜਵਾਈ ਪਹਿਲਾਂ ਏ। ਮੇਰੀ ਵੱਡੀ ਭੈਣ ਸੁੱਖੀ ਤੇ ਜੀਤੀ ਉਸ ਦਿਨ ਤੋਂ ਪੱਕੀਆਂ ਸਹੇਲੀਆਂ ਬਣ ਗਈਆਂ ਸਨ। ਅਜੇ ਜੀਤੀ ਦਾ ਵਿਆਹ ਹੋਇਆ ਸਾਲ ਵੀ ਨਹੀਂ ਹੋਇਆ ਸੀ, ਉਹਨਾਂ ਦੇ ਬਜ਼ੁਰਗ ਨੇ ਇੱਕ ਦਿਨ ਜਾਇਦਾਦ ਦਾ ਬਟਵਾਰਾ ਕਰਕੇ ਤਿੰਨੇ ਭਰਾ ਜੁਦਾ ਕਰ ਦਿੱਤੇ। ਉਦੋਂ ਜੀਤੀ ਦੇ ਜਵਾਕ ਹੋਣ ਨੂੰ ਸੀ। ਚਾਰ ਖਾਨ ਦਾ ਬਾਹਰ ਵਾਲਾ ਘਰ ਮਾਸਟਰ ਦੇ ਹਿੱਸੇ ਆਇਆ ਸੀ। ਬਾਪੂ ਜੀ ਨੂੰ ਬਹੁਤ ਗੁੱਸਾ ਲੱਗਿਆ, ਕਹਿਣ ਲੱਗੇ, ਸ਼ਰਮ ਲਾਹ ਦਿੱਤੀ ਮਾਸਟਰ ਸਿਆਂ ਨੇ, ਭਲਾ ਕੁਝ ਦੇਰ ਹੋਰ ਠਹਿਰ ਕੇ ਜੁਦਾ ਹੋ ਜਾਂਦੇ, ਭੋਰਾ ਭਰ ਜਵਾਕੜੀ ਨੂੰ ਇਸ ਹਾਲਤ ਵਿੱਚ ਇਕੱਲੀ ਛੱਡ ਦਿੱਤਾ।
ਬਾਪੂ ਜੀ ਨੇ ਸਰਦਾਰਨੀ ਨੂੰ ਸੁਨੇਹਾ ਭੇਜ ਕੇ ਜੀਤੀ ਕੋਲ ਰਹਿਣ ਲਈ ਸੱਦ ਲਿਆ। ਕੁਝ ਦੇਰ ਬਾਅਦ ਜੀਤੀ ਦੇ ਘਰ ਬੇਟੀ ਨੇ ਜਨਮ ਲਿਆ। ਬਹੁਤ ਚਾਅ ਨਾਲ ਉਸ ਦਾ ਨਾਮ ਪਰਮਿੰਦਰ ਕੌਰ ਰੱਖਿਆ। ਪਿਆਰ ਦੇ ਨਾਲ ਸਾਰੇ ਉਸ ਨੂੰ ਛਿੰਦੀ ਕਹਿੰਦੇ ਸੀ। ਤੀਆਂ ਵਰਗੇ ਦਿਨ ਲੰਘ ਰਹੇ ਸੀ ਜੀਤੀ ਦੇ। ਸਵੇਰੇ ਮਾਸਟਰ ਨੂੰ ਕੰਮ ਤੇ ਭੇਜ ਛਿੰਦੀ ਦੇ ਨਾਲ ਹੱਸਦੀ ਖੇਡਦੀ ਦਾ ਦਿਨ ਗੁਜ਼ਰ ਜਾਂਦਾ। ਸ਼ਾਮ ਤਿੰਨ ਵਜੇ ਮਾਸਟਰ ਨੇ ਆ ਜਾਣਾ। ਬਹੁਤ ਪਿਆਰ ਸੀ ਦੋਵਾਂ ਵਿੱਚ। ਅਚਾਨਕ ਕੁਝ ਦਿਨਾਂ ਤੋਂ ਮਾਸਟਰ ਨਾਲ ਘਰ ਉਸਦਾ ਬਚਪਨ ਦਾ ਦੋਸਤ ਮੱਘਰ ਲੰਬੜਦਾਰ ਆਉਣ ਲੱਗ ਪਿਆ ਸੀ। ਉਸ ਦੀ ਉੱਠਣੀ ਬੈਠਣੀ, ਬੋਲ ਚਾਲ ਜੀਤੀ ਨੂੰ ਪਸੰਦ ਨਾ ਆਈ। ਉਹ ਜਦੋਂ ਵੀ ਮਾਸਟਰ ਨਾਲ ਆਉਂਦਾ ਤਾਂ ਜੀਤੀ ਨੂੰ ਆਪਣੇ ਹੀ ਘਰ ਵਿੱਚ ਘੁਟਣ ਜਿਹੀ ਮਹਿਸੂਸ ਹੋਣ ਲੱਗ ਪੈਂਦੀ। ਉਹ ਹਰ ਵਾਰ ਸੋਚਦੀ ਕਿ ਮਾਸਟਰ ਨੂੰ ਕਹਿ ਦੇਵਾਂ ਕਿ ਇਸ ਬੰਦੇ ਨੂੰ ਘਰ ਨਾ ਲਿਆਇਆ ਕਰੋ, ਫਿਰ ਹਰ ਵਾਰ ਕਹਿੰਦੀ ਕਹਿੰਦੀ ਨੇ ਰੁਕ ਜਾਣਾ। ਇੱਕ ਦਿਨ ਸ਼ਾਮ ਨੂੰ ਮੱਘਰ ਨੇ ਆ ਕੇ ਦਰਵਾਜ਼ਾ ਖੜਕਾਇਆ। ਮਾਸਟਰ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਕੁਰਸੀ ਦੇ ਦਿੱਤੀ ਬੈਠਣ ਨੂੰ। ਸ਼ਾਇਦ ਉਸਦੀ ਸ਼ਰਾਬ ਪੀਤੀ ਹੋਈ ਸੀ। ਮੱਘਰ ਕਹਿਣ ਲੱਗਾ, ਮਾਸਟਰ ਤੂੰ ਵੀ ਸਿਰਾ ਹੀ ਏਂ। ਰੱਬ ਨੇ ਤੈਨੂੰ ਜਿੰਨੀ ਸੋਹਣੀ ਜਨਾਨੀ ਦਿੱਤੀ, ਤੂੰ ਉਸ ਦੀ ਕਦਰ ਨਹੀਂ ਪਾਈ। ਆਹ ਕੀ ਛੱਪੜ ਜਿਹੇ ਵਿੱਚ ਨੂੜੀ ਹੋਈ ਆ ਵਿਚਾਰੀ। ਕੋਠੀ ਪਾ, ਕੋਠੀ ਕਿਤੇ ਪਾ। ਮੇਰੇ ਵਰਗੇ ਦੇ ਇਹੋ ਜਿਹੇ ਨਸੀਬ ਹੁੰਦੇ, ਮੈਂ ਪੈਰਾਂ ਨੂੰ ਮਿੱਟੀ ਵੀ ਨਾ ਲੱਗਣ ਦਿੰਦਾ। ਮਾਸਟਰ ਨੇ ਹੱਸ ਕੇ ਸਾਰ ਦਿੱਤਾ, ਪਰ ਜੀਤੀ ਨੂੰ ਬਹੁਤ ਬੁਰਾ ਲੱਗਿਆ। ਉਹ ਖਰਦਰੇ ਜਿਹੇ ਆਵਾਜ਼ ਦੇ ਨਾਲ ਬੋਲੀ, ਵੀਰ ਜੀ, ਸਾਨੂੰ ਜਿੱਥੇ ਮਹਾਰਾਜ ਨੇ ਰੱਖਿਆ ਅਸੀਂ ਖੁਸ਼ ਹਾਂ। ਵੀਰ ਜੀ, ਮੈਂ ਤਾਂ ਤੇਰਾ ਦਿਓਰ ਹਾਂ ਭਾਬੀ, ਮੇਰਾ ਨਾਮ ਹੀ ਲੈ ਲਿਆ ਕਰ ਮੱਘਰ। ਗੁੱਸਾ ਕਰ ਗਈ ਲੱਗਦੀ ਭਾਬੋ, ਮੈਂ ਤਾਂ ਆਪਣੇ ਮਨ ਦੀ ਦੱਸਦਾ ਸੀ। ਆਪਣੇ ਜਾਣੇ ਤਾਂ ਮੈਂ ਸਿਫਤ ਕਰਦਾ ਸੀ ਤੇਰੀ। ਸਾਨੂੰ ਪੇਂਡੂਆਂ ਨੂੰ ਆਪਣੀ ਗੱਲ ਵੀ ਨਹੀਂ ਕਹਿਣੀ ਆਉਂਦੀ। ਸਮਝ ਗਿਆ ਸੀ ਮੱਘਰ ਕਿ ਜੀਤੀ ਗੁੱਸਾ ਕਰ ਗਈ ਹੈ। ਉਹ ਅੱਖ ਬਚਾ ਕੇ ਉੱਥੋਂ ਖਿਸਕ ਗਿਆ। ਉਸਦੇ ਜਾਣ ਤੋਂ ਬਾਅਦ ਜੀਤੀ ਨੇ ਮਾਸਟਰ ਨੂੰ ਆਪਣੇ ਮਨ ਦੀ ਗੱਲ ਦੱਸੀ ਤਾਂ ਮਾਸਟਰ ਕਹਿਣ ਲੱਗਾ, ਦਿਲ ਦਾ ਨਹੀਂ ਮਾੜਾ, ਬਸ ਬੋਲਣ ਦੀ ਅਕਲ ਘੱਟ ਐ। ਬਚਪਨ ਤੋਂ ਜਾਣਦਾ ਮੈਂ ਉਸਨੂੰ। ਜੀਤੀ ਕਹਿਣ ਲੱਗੀ, ਤੁਸੀਂ ਸਭ ਨੂੰ ਆਪਣੇ ਵਰਗਾ ਚੰਗਾ ਸਮਝਦੇ ਹੋ, ਪਰ ਆਹ ਤੁਹਾਡਾ ਦੋਸਤ ਮੈਨੂੰ ਪਤਾ ਨਹੀਂ ਕਿਉਂ ਬਹੁਤ ਬੁਰਾ ਲੱਗਦਾ। ਅੱਛਾ ਜੀ, ਅਸੀਂ ਚੰਗੇ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਮਾਸਟਰ ਜੀਤੀ ਨੂੰ ਕਲਾਵੇ ਵਿੱਚ ਲੈਂਦਾ ਹੋਇਆ ਬੋਲਿਆ। ਜੀਤੀ ਨੇ ਅਗਲੇ ਦਿਨ ਮੇਰੀ ਭੈਣ ਨੂੰ ਸਾਰੀ ਗੱਲ ਦੱਸੀ। ਜੱਸੀ ਨੇ ਘਰ ਆ ਕੇ ਬੀਜੀ ਨੂੰ, ਬਾਪੂ ਜੀ ਨੂੰ ਤੇ ਬਾਪੂ ਜੀ ਨੇ ਜਾ ਕੇ ਮੱਘਰ ਨੂੰ ਘੂਰ ਦਿੱਤਾ।
ਖ਼ਬਰਦਾਰ ਮੱਘਰ, ਦੂਰ ਰਹਿ ਮਾਸਟਰ ਦੇ ਘਰ ਤੋਂ, ਨਹੀਂ ਤਾਂ ਹਸ਼ਰ ਚੰਗਾ ਨਹੀਂ ਹੋਣਾ। ਸਭ ਨੂੰ ਮੱਘਰ ਦੀਆਂ ਕਰਤੂਤਾਂ ਦਾ ਪਤਾ ਸੀ। ਫਿਰ ਬਾਪੂ ਜੀ ਨੇ ਮਾਸਟਰ ਨੂੰ ਗੱਲਾਂ-ਗੱਲਾਂ ਵਿੱਚ ਸਮਝਾਇਆ, ਕਾਕਾ, ਜਦੋਂ ਘਰ ਧੀਆਂ ਭੈਣਾਂ ਹੋਣ ਜਾਂ ਜਨਾਨੀ ਆ ਜਾਵੇ ਤਾਂ ਯਾਰੀ ਦੋਸਤੀ ਦੇ ਮੁਲਾਹਜ਼ੇ ਦਰ ਤੋਂ ਬਾਹਰ ਹੀ ਪੂਰੇ ਹੁੰਦੇ ਹਨ। ਮਾਸਟਰ ਸਕੂਲ ਤੋਂ ਘਰ ਨੂੰ ਆ ਰਿਹਾ ਸੀ ਤਾਂ ਮੱਘਰ ਨੇ ਘੇਰ ਲਿਆ, ਨਾ ਬਾਈ, ਹੁਣ ਤੇਰੇ ਘਰ ਕੌਣ ਆਊ ਕੌਣ ਨਹੀਂ ਆਊ, ਇਹ ਵੀ ਲੋਕ ਤੈਅ ਕਰਿਆ ਕਰਨਗੇ? ਜੇ ਤੈਨੂੰ ਮੇਰਾ ਆਉਣਾ ਚੰਗਾ ਨਹੀਂ ਸੀ ਲੱਗਦਾ ਤਾਂ ਆਪ ਕਹਿ ਦਿੰਦਾ, ਆਹ ਬਾਰੀਆਂ ਤੋਂ ਕਹਾਉਣ ਦੀ ਕੀ ਲੋੜ ਸੀ? ਸਾਡੇ ਕਿਹੜਾ ਤੀਵੀਆਂ ਨਹੀਂ ਹਨ? ਮਾੜੇ ਹੀ ਬਣਾ ਤਾ ਯਾਰਾਂ ਨੂੰ ਤਾਂ। ਮਾਸਟਰ ਨੂੰ ਜਦੋਂ ਪਤਾ ਲੱਗਿਆ ਤਾਂ ਕਲੇਸ਼ ਵਧ ਗਿਆ। ਵਿਆਹ ਤੋਂ ਬਾਅਦ ਪਹਿਲੀ ਵਾਰ ਜੀਤੀ ਨਾਲ ਲੜਿਆ ਸੀ ਮਾਸਟਰ। ਉਸ ਨੂੰ ਲੱਗਿਆ ਜੀਤੀ ਘਰ ਦੀਆਂ ਗੱਲਾਂ ਬਾਹਰ ਕਰਦੀ ਹੈ। ਮੱਘਰ ਕਿਸੇ ਜ਼ਹਿਰੀ ਸੱਪ ਵਾਂਗੂੰ ਅੰਦਰ ਹੀ ਅੰਦਰ ਵਿਸ਼ ਘੋਲਦਾ ਰਹਿੰਦਾ। ਉਹ ਮੌਕੇ ਦੀ ਤਾਕ ਵਿੱਚ ਰਹਿੰਦਾ ਕਿ ਕਦੋਂ ਜੀਤੀ ਉਸ ਨੂੰ ਕਿਤੇ ਇਕੱਲੀ ਮਿਲ ਜਾਵੇ। ਪਰ ਸਾਡੇ ਬਾਪੂ ਜੀ ਤੋਂ ਬਹੁਤ ਡਰਦਾ ਸੀ। ਹਿੰਮਤ ਨਹੀਂ ਸੀ ਪੈਂਦੀ ਉਸ ਦੀ। ਹੁਣ ਘਰ ਤਾਂ ਨਹੀਂ ਸੀ ਆਉਂਦਾ, ਪਰ ਮਾਸਟਰ ਨੂੰ ਪੂਰਾ ਹੱਥ 'ਤੇ ਕਰ ਰੱਖਿਆ ਸੀ ਮੱਘਰ ਨੇ। ਭਿੰਦੀ ਤਿੰਨ ਸਾਲ ਦੀ ਹੋ ਗਈ ਸੀ, ਸਕੂਲ ਜਾਣ ਲੱਗ ਪਈ ਸੀ। ਜੀਤੀ ਨੇ ਜਦੋਂ ਭਿੰਦੀ ਨੂੰ ਸਕੂਲ ਛੱਡਣ ਜਾਣਾ ਜਾਂ ਲੈਣ ਜਾਣਾ ਤਾਂ ਮੱਘਰ ਨੇ ਆਨੇ ਬਹਾਨੇ ਰਾਹ ਵਿੱਚ ਟੱਕਰ ਜਾਣਾ, ਕੁਝ ਨਾ ਕੁਝ ਅਵਾ ਤਵਾ ਬੋਲ ਕੇ ਲੰਘਣਾ। ਜੀਤੀ ਸਭ ਕੁਝ ਚੁੱਪ-ਚਾਪ ਸਹਿੰਦੀ ਰਹੀ। ਉਸ ਨੇ ਕਲੇਸ਼ ਤੋਂ ਡਰਦੀ ਨੇ ਕਿਸੇ ਕੋਲ ਗੱਲ ਨਾ ਕੀਤੀ, ਪਰ ਉਹ ਸਮਝ ਗਈ ਸੀ ਕਿ ਮੱਘਰ ਦੀ ਨੀਅਤ ਸਾਫ਼ ਨਹੀਂ ਹੈ। ਕਿੰਨੀ ਇਕੱਲੀ ਮਹਿਸੂਸ ਕਰਦੀ ਸੀ ਉਹ ਆਪਣੇ ਆਪ ਨੂੰ ਪਿੰਡ ਦੀਆਂ ਗਲੀਆਂ ਵਿੱਚ। ਕਦੇ ਬਲੈਤ ਬੈਠੇ ਆਪਣੇ ਵੀਰਾਂ ਨੂੰ ਯਾਦ ਕਰਦੀ, ਕਦੇ ਸਰਦਾਰ ਨੂੰ, ਕਦੇ ਯਾਦ ਕਰਦੀ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੀ ਸ਼ਕਲ ਵੀ ਉਸ ਨੂੰ ਯਾਦ ਨਹੀਂ ਸੀ। ਹਰ ਰੋਜ਼ ਸਵੇਰੇ ਹੀ ਮੱਘਰ ਦਾ ਡਰ ਉਸ ਦਾ ਪਿੱਛਾ ਕਰਨ ਲੱਗ ਪੈਂਦਾ ਤੇ ਰਾਤ ਨੂੰ ਉਹੀ ਡਰ ਉਹ ਓੜ੍ਹ ਕੇ ਸੌਂ ਜਾਂਦੀ। ਮੈਂ ਜੀਤੀ ਬਾਰੇ ਸੋਚ ਰਿਹਾ ਸੀ ਕਿ ਅੱਖ ਦੀਵਾਰ 'ਤੇ ਲੱਗੀ ਘੜੀ 'ਤੇ ਚਲੀ ਗਈ। ਰਾਤ ਦੇ ਡੇਢ ਵੱਜ ਗਏ ਸੀ। ਨੀਂਦ ਅਜੇ ਵੀ ਨਹੀਂ ਆ ਰਹੀ ਸੀ। ਜੀਤੀ ਦਾ ਫਿਕਰ ਕਿਤੇ ਜ਼ਿਹਨ ਵਿੱਚ ਘਰ ਕਰ ਗਿਆ ਸੀ। ਹੋਵੇ ਵੀ ਕਿਉਂ ਨਾ, ਬਾਪੂ ਜੀ ਕਹਿੰਦੇ ਹੁੰਦੇ ਸੀ, ਭਾਈ ਬੱਚਿਓ, ਤੁਹਾਡੀ ਭੂਆ ਲੱਗਦੀ ਹੈ ਜੀਤੀ। ਜ਼ਿੰਦਗੀ ਦੀ ਚਾਦਰ ਤੇ ਤਕਦੀਰ ਦੇ ਕਸੀਦੇ ਕੱਢਦੀ ਜੀਤੀ 'ਤੇ ਫਿਰ ਉਹ ਦੌਰ ਸ਼ੁਰੂ ਹੋਇਆ ਜਿਸ ਨੂੰ ਯਾਦ ਕਰਕੇ ਰੂਹ ਕੰਬ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਸਾਡੇ ਬਾਪੂ ਜੀ ਪੂਰੇ ਹੋਏ। ਜੀਤੀ ਜਿਸ ਨੂੰ ਪਿਤਾ ਦਾ ਪਿਆਰ ਜਿੰਨਾ ਸਰਦਾਰ ਕੋਲੋਂ ਮਿਲਿਆ, ਉਨਾ ਹੀ ਬਾਪੂ ਜੀ ਕੋਲੋਂ ਵੀ ਮਿਲਿਆ ਸੀ। ਜੀਤੀ ਨੇ ਰੋਂਦੀ ਰੋਂਦੀ ਨੇ ਜੱਸੀ ਨੂੰ ਕਿਹਾ ਸੀ, ਜੱਸੀ, ਜਿਸ ਨੇ ਮੈਨੂੰ ਜਨਮ ਦਿੱਤਾ ਉਸ ਨੂੰ ਮੈਂ ਦੇਖਿਆ ਜ਼ਰੂਰ ਹੋਣਾ, ਪਰ ਉਹ ਮੈਨੂੰ ਯਾਦ ਨਹੀਂ।
ਸਰਦਾਰ ਜੀ ਜਿਨ੍ਹਾਂ ਨੇ ਮੈਨੂੰ ਪਾਲਿਆ, ਬਾਪ ਦਾ ਪਿਆਰ ਦਿੱਤਾ, ਜ਼ਿੰਦਗੀ ਜਿਉਣ ਦਾ ਸਲੀਕਾ ਸਿਖਾਇਆ, ਕਦੇ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਬੇਗਾਨੀ ਹਾਂ। ਜਦੋਂ ਉਹ ਦੁਨੀਆ ਤੋਂ ਗਏ ਤਾਂ ਮੈਨੂੰ ਦੁੱਖ ਤਾਂ ਬਹੁਤ ਲੱਗਿਆ, ਪਰ ਅਜੇ ਵੀ ਬਾਪ ਦਾ ਪਿਆਰ ਦੇਣ ਵਾਲੇ ਚਾਚਾ ਜੀ ਸਨ ਮੇਰੇ ਕੋਲ। ਪਰ ਅੱਜ ਜੱਸੀ, ਅੱਜ ਰੱਬ ਨੇ ਮੇਰੇ ਸਿਰ ਤੋਂ ਚੁੰਨੀ ਖੋਹ ਲਈ। ਚਾਚਾ ਜੀ ਬਹੁਤ ਚੰਗੇ ਸਨ। ਉਹਨਾਂ ਨੂੰ ਵੀ ਪਤਾ ਸੀ ਕਿ ਸਰਦਾਰ ਜੀ ਮੈਨੂੰ ਕਿੱਥੋਂ ਲਿਆਏ ਸੀ, ਪਰ ਮੈਨੂੰ ਦੱਸਿਆ ਕਦੇ ਨਹੀਂ। ਉਹਨਾਂ ਜਦੋਂ ਵੀ ਰਾਏਕੋਟ ਆਉਣਾ ਤਾਂ ਮੈਨੂੰ ਮਿਲਣ ਜ਼ਰੂਰ ਆਉਂਦੇ ਹੁੰਦੇ ਸੀ। ਕਈ ਵਾਰ ਬਾਪੂ ਜੀ ਘਰ ਨਾ ਹੋਣੇ ਤਾਂ ਮੇਰੇ ਕੋਲ ਬੈਠ ਕੇ ਮੇਰੇ ਨਾਲ ਬਹੁਤ ਗੱਲਾਂ ਕਰਕੇ ਆਉਣਾ। ਜਦੋਂ ਵੀ ਫਸਲ ਵੇਚਣ ਰਾਏਕੋਟ ਮੰਡੀ ਆਉਣਾ ਤਾਂ ਜਾਂਦੇ ਹੋਏ ਮੇਰੇ ਲਈ ਕੁਛ ਨਾ ਕੁਛ ਜ਼ਰੂਰ ਲੈ ਕੇ ਆਉਣਾ। ਰੱਬ ਨੇ ਮੇਰਾ ਅਸਲੀ ਪਿਓ ਮੇਰੇ ਤੋਂ ਬਚਪਨ ਵਿੱਚ ਹੀ ਖੋਹ ਲਿਆ। ਉਸ ਦੀ ਕਦੇ-ਕਦੇ ਚੀਸ ਉੱਠਦੀ ਹੈ, ਪਰ ਬਾਪੂ ਜੀ ਤੇ ਚਾਚਾ ਜੀ। ਕੁਝ ਦਿਨਾਂ ਬਾਅਦ ਹੀ ਜੀਤੀ ਦੀ ਮਾਂ ਵੀ ਸਵਰਗ ਸਿਧਾਰ ਗਈ। ਮੈਂ ਆਪਣੀ ਪੜ੍ਹਾਈ ਕਰਨ ਸੁਧਾਰ ਕਾਲਜ ਲੱਗ ਗਿਆ ਸੀ ਤੇ ਹੋਸਟਲ ਵਿੱਚ ਰਹਿੰਦਾ ਸੀ। ਜੀਤੀ ਪਿੰਡ ਵਿੱਚ ਭਿੰਦੀ ਤੇ ਮਾਸਟਰ ਨਾਲ ਜੱਸੀ ਦਾ ਵਿਆਹ ਹੋ ਗਿਆ ਸੀ। ਮੱਘਰ ਦਾ ਡਰ ਚੱਕ ਹੋ ਗਿਆ ਸੀ। ਹੁਣ ਉਸ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ। ਕਹਿੰਦੇ ਹੁਣ ਉਹ ਹੋਰ ਵੀ ਜ਼ਹਿਰੀ ਹੋ ਗਿਆ ਸੀ। ਉਸ ਦੇ ਦਿਲ ਵਿੱਚ ਅੱਗ ਬੁਝਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਉਹ ਤਾਂ ਹੋਰ ਵੀ ਭੜਕ ਉੱਠੀ ਸੀ। ਫਿਰ ਉਹ ਸਭ ਤੋਂ ਮਾੜਾ ਦਿਨ ਚੜ੍ਹਿਆ। ਮਾਸਟਰ ਨੂੰ ਅਧਰੰਗ ਦਾ ਦੌਰਾ ਪੈ ਗਿਆ। ਸੁਣਨ ਵਿੱਚ ਤਾਂ ਇਹ ਆਇਆ ਕਿ ਮੱਘਰ ਨੇ ਹੀ ਮਾਸਟਰ ਨੂੰ ਕੁਝ ਖਵਾ ਦਿੱਤਾ ਸੀ। ਮਾਸਟਰ ਉੱਠਣ ਬੈਠਣ ਤੋਂ ਵੀ ਲਾਚਾਰ ਹੋ ਗਿਆ ਸੀ, ਬੋਲ ਵੀ ਨਹੀਂ ਸੀ ਹੁੰਦਾ। ਮਾਸਟਰ ਦੇ ਭਰਾ ਕਦੇ ਕਦਾਈਂ ਆ ਜਾਂਦੇ ਸੀ, ਉਸ ਦੀ ਖ਼ਬਰਸਾਰ ਲੈ ਜਾਂਦੇ। ਅਚਾਨਕ ਇੱਕ ਦਿਨ ਦੁਪਹਿਰੇ ਦਰਵਾਜ਼ਾ ਖੜਕਿਆ। ਜੀਤੀ ਨੇ ਜਾ ਕੇ ਦੇਖਿਆ ਤਾਂ ਦਰਾਂ ਵਿੱਚ ਮੱਘਰ ਖੜ੍ਹਾ ਸੀ। "ਭਾਬੀ, ਰਹਿ ਨਾ ਹੋਇਆ, ਸੋਚਿਆ ਯਾਰ ਦੀ ਖ਼ਬਰ ਲੈ ਆਵਾਂ। ਲੋਕਾਂ ਕੋਲੋਂ ਸੁਣਿਆ ਬਿਮਾਰ ਹੋ ਗਿਆ ਮਾਸਟਰ," ਕਹਿ ਕੇ ਮੱਘਰ ਅੰਦਰ ਵੜ ਆਇਆ। ਉਸ ਦੀ ਆਵਾਜ਼ ਸੁਣ ਕੇ ਜੀਤੀ ਦੇ ਹੱਥ ਪੈਰ ਕੰਬਣ ਲੱਗ ਪਏ। ਮੱਘਰ ਤਾਂ ਅੰਦਰ ਚਲਿਆ ਗਿਆ। ਜੀਤੀ ਭਿੰਦੀ ਨੂੰ ਲੈ ਕੇ ਸਾਡੇ ਘਰੇ ਮੇਰੀ ਮਾਤਾ ਜੀ ਕੋਲ ਆ ਗਈ। ਜਦੋਂ ਮੱਘਰ ਉੱਠ ਕੇ ਬੀਹੀ ਵਿੱਚੋਂ ਜਾਂਦਾ ਦਿਖਿਆ ਤਾਂ ਜੀਤੀ ਘਰ ਵਾਪਸ ਗਈ। ਜਦੋਂ ਉਸਨੇ ਘਰ ਜਾ ਕੇ ਦੇਖਿਆ, ਮਾਸਟਰ ਦੇ ਸਿਰਹਾਣੇ ਮੱਘਰ ਸੌ-ਸੌ ਦੇ ਨੋਟਾਂ ਦੀ ਥੇਹੀ ਰੱਖ ਗਿਆ ਸੀ। ਮੱਘਰ ਜਦੋਂ ਫੇਰ ਅਗਲੇ ਦਿਨ ਆਇਆ ਤਾਂ ਜੀਤੀ ਨੇ ਮੱਘਰ ਨੂੰ ਕਿਹਾ, "ਮੱਘਰ, ਆਹ ਫੜ ਆਪਣੇ ਪੈਸੇ। ਅਜੇ ਤਨਖ਼ਾਹ ਆਉਂਦੀ ਹੈ ਸਾਨੂੰ। ਰਾਏਕੋਟ ਵਾਲੀ ਜ਼ਮੀਨ ਦਾ ਮਾਮਲਾ ਵੀ ਆਉਂਦਾ। ਤੇਰੇ ਇਸ ਅਹਿਸਾਨ ਦੀ ਲੋੜ ਨਹੀਂ ਸਾਨੂੰ।" ਮੱਘਰ, ਜੋ ਬਹੁਤ ਲਲਚਾਈ ਨਜ਼ਰਾਂ ਦੇ ਨਾਲ ਦੇਖ ਰਿਹਾ ਸੀ, ਹੱਸ ਕੇ ਬੋਲਿਆ, "ਭਾਬੀ, ਤੇਰੇ ਮੂੰਹੋਂ ਆਪਣਾ ਨਾਮ ਸੁਣਨ ਨੂੰ ਤਰਸ ਗਿਆ ਸੀ। ਆਹ ਪੈਸੇ ਮੋੜ ਕੇ ਤਾਂ ਦਿਲ ਹੀ ਤੋੜਤਾ ਯਾਰਾਂ ਦਾ, ਬੇਗਾਨੇ ਜਿਹੇ ਕਰਤਾ।"
ਮੱਘਰ, ਤੈਨੂੰ ਕੀ ਪਤਾ ਆਪਣੇ ਕੌਣ ਤੇ ਬੇਗਾਨੇ ਕੌਣ ਹੁੰਦੇ ਨੇ? ਤੇਰੇ ਜਿਹੇ ਬੰਦੇ ਦੀ ਤਾਂ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਇਹ ਭਾਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਆਪਣੇ ਵਿਚਾਰ ਜ਼ਰੂਰ ਦੱਸਿਓ। ਅੱਗੇ ਮੱਘਰ ਕਿਹੜੀ ਚਾਲਾਂ ਚੱਲਦਾ ਹੈ ਉਹ ਜੀਤੀ ਨੂੰ ਹਥਿਆਉਣ ਦੇ ਲਈ, ਇਹ ਜਾਣਨ ਦੇ ਲਈ ਸੁਣਦੇ ਰਹੋ ਕਹਾਣੀ ਜੀਤੀ ਬਲੈਤਣ। ਅੱਜ ਦਾ ਭਾਗ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।